ਇਹ ਜਿਸ ਤਰ੍ਹਾਂ ਬਾਰਡਰ ਤੇ ਤਣਾਅ ਬਣਿਆ ਪਿਆ ਹੈ, ਤਾਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਮੈਂ ਇਹ ਜਿਹੜਾ ਸਾਡਾ ਡੇਰਾ ਬਾਬਾ ਨਾਨਕ ਏਰੀਆ ਸਬ ਡਿਵੀਜ਼ਨ ਹੈ, ਤਾਂ ਉਹਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮੈਂ ਆਪਣੀ ਟੀਮ ਦੇ ਨਾਲ ਦੌਰਾ ਕੀਤਾ। ਵੱਖ-ਵੱਖ ਪਿੰਡਾਂ 'ਚ ਅਸੀਂ ਗਏ, ਲੋਕਾਂ ਦੇ ਨਾਲ ਮੀਟਿੰਗਸ ਕੀਤੀਆਂ, ਤਾਂ ਹਾਲ ਚਾਲ ਪੁੱਛਣ ਗਏ ਸੀਗੇ, ਤਾਂ ਸਾਰੇ ਇਹਦੇ 'ਚ ਫੀਡਬੈਕ ਇਹੀ ਆਇਆ ਕਿ ਲੋਕੀ ਬਿਲਕੁਲ ਕੋਈ ਘਬਰਾਹਟ ਵਾਲੀ ਕੋਈ ਗੱਲ ਨਹੀਂ ਹੈ, ਕੋਈ ਪੈਨਿਕ ਕਿਸੇ ਤਰ੍ਹਾਂ ਦਾ ਨਹੀਂ ਹੈ। ਤਾਂ ਨਾਲੇ ਬੜੀ ਖੁਸ਼ੀ ਹੋਈ ਜਾਣ ਕੇ ਕਿ ਸਾਰੇ ਜਿਹੜੇ ਹੈਗੇ ਨੇ ਮਜ਼ਬੂਤ ਹੈ, ਤਗੜੇ ਹੈ। ਤਾਂ ਇਸ ਤੋਂ ਇਲਾਵਾ ਇਹਨਾਂ ਨੂੰ ਦੱਸਿਆ ਗਿਆ, ਸਾਰਿਆਂ ਨੂੰ ਹਿਦਾਇਤ ਵੀ ਕੀਤੀ ਗਈ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਵੱਖ-ਵੱਖ ਜਿਹੜੀ ਹਿਦਾਇਤਾਂ ਇਸ਼ੂ ਹੋ ਰਹੀਆਂ ਹੈਗੀਆਂ, ਜਿਵੇਂ ਬਲੈਕ ਆਊਟ ਹੋ ਗਿਆ ਜਾਂ ਹੋਰ ਵੀ ਹਿਦਾਇਤਾਂ ਐਡਮਿਨਿਸਟ੍ਰੇਸ਼ਨ ਵੱਲੋਂ ਇਸ਼ੂ ਹੋ ਰਹੀਆਂ ਹੈਗੀਆਂ, ਉਹਨਾਂ ਦੀ ਪਾਲਣਾ ਹੋਣੀ ਚਾਹੀਦੀ। ਤਾਂ ਲੋਕਾਂ ਨੇ ਉਹਦੇ 'ਚ ਭਰਪੂਰ ਸਾਡਾ ਸਹਿਯੋਗ ਕਰਤਾ। ਤਾਂ ਇਸ ਤੋਂ ਇਲਾਵਾ ਅਸੀਂ ਜਿਹੜੀ ਆਰਮੀ ਦੇ ਨਾਲ ਵੀ ਕੁਝ ਕੋਆਰਡੀਨੇਸ਼ਨ ਮੀਟਿੰਗਸ ਕੀਤੀਆਂ, ਉਹਦੇ 'ਚ ਸਿਕਿਉਰਿਟੀ ਰਿਲੇਟਡ ਜਿਹੜੇ ਇਸ਼ੂਜ਼ ਹੈ, ਤਾਂ ਕੁਝ ਸ਼ੇਅਰਿੰਗ ਆਫ ਆਈਡੀਆਜ਼ ਹੋਇਆ। ਤਾਂ ਇਹ ਇਸ ਤਰ੍ਹਾਂ ਹੀ ਜਿਹੜਾ ਬਾਕੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ ਹੈ, ਅਸੀਂ ਇਹ ਮੀਟਿੰਗਸ ਕੰਟੀਨਿਊਸਲੀ ਕਰ ਰਹੇ ਨੇ। ਇਨਫੈਕਟ ਪੂਰੇ ਬਾਰਡਰ ਏਰੀਆ ਦੇ ਵਿੱਚ ਹੋ ਰਹੇ ਨੇ, ਸੋ that ਕੋਈ ਡਰ ਦਾ ਜਾਂ ਸਹਿਮ ਦਾ ਕੋਈ ਮਾਹੌਲ ਨਾ ਪੈਦਾ ਹੋਵੇ। ਐਂਡ ਸਾਰਿਆਂ ਨੂੰ ਅਸੀਂ ਅਸ਼ੋਰ ਵੀ ਕਰਾਇਆ ਲੋਕਾਂ ਨੂੰ ਕਿ ਇਹਨਾਂ ਨੂੰ ਕਿਤੇ ਵੀ ਕੋਈ ਚੀਜ਼ ਲੱਗਦੀ ਹੈ ਤਾਂ they can reach out to the administration, ਤਾਂ ਇਮੀਡੀਏਟਲੀ ਉਹਦੇ ਵਿੱਚ ਕੋਈ ਇਸ਼ੂ ਹੁੰਦਾ ਹੈ ਤਾਂ ਉਹਦਾ ਹੱਲ ਕੀਤਾ ਜਾਏਗਾ।
ਸਰ, ਕੋਈ ਸੈਕਿੰਡ ਡਿਫੈਂਸ ਲਾਈਨ ਤੇ ਫੋਰਸ ਦਾ ਵਾਧਾ ਕੀਤਾ ਗਿਆ, ਕਿੰਨੀ ਫੋਰਸ ਵਧਾਈ ਗਈ ਹੈ?
ਸਿਕਿਉਰਿਟੀ ਰੀਜ਼ਨਸ ਕਰਕੇ ਮੈਂ ਐਗਜ਼ੈਕਟ ਨੰਬਰ ਨਹੀਂ ਸ਼ੇਅਰ ਕਰ ਸਕਦਾ, but it has been augmented, ਉਹਨੂੰ ਸਟਰੈਂਥਨ ਕੀਤਾ ਗਿਆ ਹੈ, ਤਾਂ ਸਿਕਿਉਰਿਟੀ ਪ੍ਰੋਪਰਲੀ ਡਿਪਲੋਇਡ ਹੈਗੀ। ਨਹੀਂ ਨਹੀਂ, ਇਹੀ ਬੇਸਿਕਲੀ ਅਸੀਂ ਐਸੈਸ ਕਰ ਰਹੇ ਨੇ, ਬਟ ਇਹੋ ਜਿਹੀ ਕੋਈ ਗੱਲ ਨਹੀਂ ਹੈ। ਲੋਕੀ ਆਪਣੇ ਘਰਾਂ ਦੇ ਵਿੱਚ ਹੈ, ਸੁੱਖ ਸ਼ਾਂਤੀ ਨਾਲ ਹੈਗੇ ਨੇ ਸਾਰੇ। ਇਹੋ ਜਿਹਾ ਕਿਸੇ ਕਿਸਮ ਦਾ ਕੋਈ ਡਰ ਦਾ ਜਾਂ ਸਹਿਮ ਦਾ ਕੋਈ ਮਾਹੌਲ ਨਹੀਂ ਹੈ। ਲੋਕੀ ਇੱਥੇ ਹੈਗੇ ਨੇ, ਤਾਂ ਇਹੋ ਜਿਹਾ ਕੋਈ ਇਸ਼ੂ ਨਹੀਂ ਹੈ।
ਇੱਕ ਤੇ ਉਹਨਾਂ ਦੇ ਆਉਣ ਨਾਲ ਬੜੇ ਸਾਨੂੰ ਮਤਲਬ ਮਹਿਸੂਸ ਹੋਇਆ ਕਿ ਚਲੋ ਅਫਸਰ ਆਏ ਨੇ, ਸਾਡੇ 'ਚ ਵੀ ਥੋੜ੍ਹਾ ਭਰੋਸਾ ਵੱਲ ਉਹਨਾਂ ਨੇ ਦਿੱਤਾ ਕਿ ਅਸੀਂ ਅੱਧੀ ਰਾਤ ਨੂੰ ਵੀ ਸਾਨੂੰ ਆਵਾਜ਼ ਮਾਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਪੁਲਿਸ ਵੈਸੇ ਵੀ ਸਵੇਰੇ ਸ਼ਾਮ ਚੱਕਰ ਮਾਰਦੀ ਰਹਿੰਦੀ ਹੈ ਔਰ ਮਾਹੌਲ ਬੜਾ ਵਧੀਆ ਜੀ, ਕੋਈ ਡਰ ਵਾਲੀ ਗੱਲ ਨਹੀਂ ਹੈ। ਨਹੀਂ, ਉੱਠ ਕੇ ਕੋਈ ਨਹੀਂ ਗਿਆ ਜੀ, ਸਭ ਘਰਾਂ 'ਚ ਨੇ ਆਪਣੇ, ਕੋਈ ਬੱਚਾ ਤੱਕ ਨਹੀਂ ਕੋਈ ਉੱਠਿਆ ਇੱਥੇ।
ਸਭ ਬੰਦੇ ਆਪਣੇ ਘਰਾਂ ਦੇ ਵਿੱਚ ਹੀ ਨੇ ਸਾਰੇ, ਕੋਈ ਨਹੀਂ ਗਿਆ ਕਿਤੇ ਵੀ।
ਕਵਲਬੀਰ ਸਿੰਘ ਜੀ।
ਕੀ ਅੱਜ ਗੱਲਬਾਤ ਹੋਈ ਫਿਰ ਐਸਐਸਪੀ ਸਾਹਿਬ ਨਾਲ?
ਆਪਣੇ ਐਸਐਸਪੀ ਸਾਹਿਬ ਬਹੁਤ ਪਿਆਰ ਨਾਲ ਸਾਨੂੰ ਸਮਝਾ ਕੇ ਗਏ ਨੇ ਤੇ ਇਹੋ ਹੀ ਕਹਿੰਦੇ ਵੀ ਆਪਣਾ ਤੁਸੀਂ ਕੋਈ ਗੱਲਬਾਤ ਹੁੰਦੀ ਆ, ਕੋਈ ਤੁਹਾਨੂੰ ਕੋਈ ਬੰਦਾ ਗੈਰ ਲੱਭਦਾ, ਤੁਸੀਂ ਸਾਨੂੰ ਇਤਲਾਹ ਦਿਓ। ਇਹ ਕਰਕੇ ਬਾਕੀ ਠੀਕ ਹੈ ਮਾਹੌਲ। ਮਾਹੌਲ ਸਾਡੇ ਧਰਮਕੋਟ ਤੋਂ ਰੰਧਾਵੇ ਦਾ ਬਹੁਤ ਵਧੀਆ ਮਾਹੌਲ ਹੈ।
ਕਿਸੇ ਤਰ੍ਹਾਂ ਦਾ ਕੋਈ ਸ਼ੈਲ, ਕੋਈ ਰਾਤ ਨੂੰ ਆਵਾਜ਼ਾਂ ਆਉਂਦੀਆਂ ਕੋਈ?
ਨਹੀਂ, ਕੋਈ ਇਹ ਤਾਂ ਥੋੜ੍ਹੇ ਬਹੁਤੇ ਤੇ ਬਾਰਡਰ ਤੇ ਆਉਂਦੀ ਰਹਿੰਦੀ ਆਵਾਜ਼ਾਂ ਥੋੜ੍ਹੀ ਬਹੁਤੀ, ਤੇ ਮਾਹੌਲ ਇੱਦਾਂ ਦਾ ਹੈ।
ਕਿਸੇ ਡਰ ਵਾਲਾ ਕੋਈ ਮਾਹੌਲ?
ਡਰ ਵਾਲਾ ਮਾਹੌਲ ਕੋਈ ਨਹੀਂ।